दिन की शुरुआत हो चुकी है 8 बजे से और हम ਚਾਹ ਚੂਹ ਪੀ ਕੇ ਅਸੀਂ ਤੁਰ ਪਏ। ਤੇ ਆ ਦੇਖੋ ਸਵੇਰ ਸਵੇਰ ਦਾ ਮੌਸਮ ਦਾ ਵਿਊ ਕਿੰਨਾ ਘੈਂਟ ਹੈਗਾ। ਤੇ ਅਸੀਂ ਭਰੀ ਆ ਬੀਕਾਨੇਰ ਤੋਂ ਪਾਊਡਰ, ਜਿਹਦਾ ਸਾਬਣ ਬਣਦਾ ਗਾ, ਲੀਲੀ ਦੀ ਟਿੱਕੀ ਸਰਫ ਵਾਲੀ।
ਜਿਹੜੇ
ਸ਼ਮਦਸਰ ਪਿੰਡ ਦੇ ਕੋਲ ਆ ਅਸੀਂ। ਤੇ ਸਵੇਰ ਦੇ ਮੌਸਮ ਦਾ ਵਿਊ ਚੈੱਕ ਕਰੋ ਕਿੰਨਾ ਘੈਂਟ ਆ। ਤੇ ਆ ਦੁਕਾਨਾਂ ਦੁਕੂਨਾਂ ਖੁੱਲ ਚੁੱਕੀਆਂ ਨੇ। ਤੇ ਰਾਜਸਥਾਨੀ ਬੈਠੇ ਧੂਈਆਂ ਸੇਕ ਰਹੇ ਨੇ। ਅੱਗੇ ਆ ਗਿਆ ਟੋਲ ਪਲਾਜ਼ਾ, ਕਹਿੰਦੇ ਜੀ ਤੁਰਨ ਸਾਰ ਹੀ ਸਵੇਰੇ ਸਵੇਰੇ 400-500 ਦੀ ਪਹਿਲਾਂ ਧੂਪ ਬੱਤੀ ਸੜਕ ਵਾਲਿਆਂ ਨੂੰ ਦੇਣੀ ਪੈਣੀ ਆ, ਫੇਰ ਤੁਸੀਂ ਸੜਕ ਤੇ ਚੱਲੋਗੇ, ਨਹੀਂ ਤੁਸੀਂ ਨਹੀਂ ਚੱਲ ਸਕਦੇ ਜਦ ਤੱਕ ਤੁਸੀਂ ਇਹਨਾਂ ਨੂੰ 500 ਰੁਪਏ ਦੀ ਧੂਪ ਬੱਤੀ ਨਹੀਂ ਦਿੰਦੇ। ਇਹ ਆਪਾਂ ਹੁਣ ਡੂੰਗਰਗੜ੍ਹ ਦਾ ਏਰੀਆ ਹੈ, ਇਹ ਆ ਸਾਰਾ ਡੂੰਗਰਗੜ੍ਹ ਦਾ ਏਰੀਆ। ਦੇਖੋ ਰਾਜਸਥਾਨ ਦਾ ਰੇਤਾ, ਕੱਕਾ ਰੇਤਾ। ਇਹ ਆ ਤਾਂ ਭਰਾਵਾ ਲਈ ਜਾਂਦਾ ਕੂਲਰ ਕਾਲਰ ਕਿਸੇ ਲਈ। ਇਹੋ ਜਿਹਾ ਕੁਛ ਆ ਰਾਜਸਥਾਨ ਚ, ਕੱਕਾ ਰੇਤਾ ਹੀ ਰੇਤਾ ਹੋ ਗਿਆ ਇੱਥੇ, ਹੋਰ ਕੁਛ ਨੀ ਗਾ। ਇਹ ਆ ਸਵੇਰੇ ਡੋਲੋ ਲੈ ਕੇ ਦੁੱਧ ਲੈਣ ਚੱਲੇ ਆ। ਚਲੋ ਜੀ, ਇਹ ਚੱਲਿਆ ਦੁੱਧ ਲੈਣ। ਕਿੱਕਰਾਂ ਬੜੀਆਂ ਨੇ ਇੱਥੇ, ਹੋਰ ਕੁਛ ਹੈ ਨੀ ਗਾ, ਇਕੱਲੀਆਂ ਕਿੱਕਰ ਬਹੁਤ ਆ। ਕਿੱਕਰ ਹੀ ਕਿੱਕਰ, ਇਹ ਪਾਣੀ ਨਹੀਂ ਮੰਗਦੀ ਵਿਚਾਰੀ, ਐਂ ਇੱਥੇ ਹੋਈ ਜਾਂਦੀ ਆ। ਚਲੋ ਆ ਜਾਓ, ਆਪਾਂ ਪਹਿਲਾਂ ਰੋਡ ਵਾਲਿਆਂ ਨੂੰ ਦਈਏ 500 ਰੁਪਏ ਦੀ ਧੂਪ ਬੱਤੀ, ਤੇ ਉਸ ਤੋਂ ਬਾਅਦ ਆਪਾਂ ਵਧਾਂਗੇ ਆਪਦੇ ਅਗਲੇ ਸਟਾਪ ਵੱਲ।
ਉਹ ਦੇਵਿੰਦਰ ਓਰੀਜਨਲ ਸਵਿਫਟ ਟੰਗੀ ਹੋਈ।
ਹਾਂ ਓਏ, ਭੈਣ ਦੀ ਲੰਨ ਚੜਾਈ ਆ ਓਏ, ਇਹ ਤਾਂ ਭੈਣ ਚੋ ਟੋਲ ਵਾਲਿਆਂ ਦੀ। ਲਾ ਬਾਈ, ਇਹ ਤਾਂ ਸਵਿਫਟ ਕਾਰ ਟੰਗੀ ਖੜੇ ਨੇ, ਕਹਿੰਦੇ ਜੇ ਤੁਸੀਂ ਜਾਵੋਗੇ ਤੇਜ਼ ਤਾਂ ਫਿਰ ਆਏ ਤੁਸੀਂ ਇਹ ਤੇ ਖੜੋਗੇ।
ਆ ਉਹ ਗਾਹ ਦੇ।
ਦੇਖੋ ਆ ਸਵੇਰੇ ਸਵੇਰੇ ਫੋਟੋ ਖਿੱਚ ਲਈ ਇਹਨੇ ਮੇਰੇ ਭਰਾ ਨੇ, ਵੀ ਬੰਦਾ ਕੰਮ ਕਰਦਾ ਝਾੜੂ ਲਾ ਕੇ ਸਵੇਰੇ ਸਵੇਰੇ।
ਹਾਂ,
ਆ ਫੋਟੋ ਖਿੱਚ ਗਿਆ, ਉਹ ਹਟ ਵੀ ਗਿਆ ਲੈ, ਉਹ ਫੋਟੋ ਖਿੱਚ ਕੇ ਹਟ ਗਏ ਲੈ। ਵਾਹ ਜੀ ਵਾਹ, ਕਿਆ ਬਾਤਾਂ ਨੇ। ਮਾੜਾ ਜਿਹਾ ਝਾੜੂ ਫੜਿਆ ਇੱਥੇ ਘਸਾਇਆ ਤੇ ਫੋਟੋ ਖਿੱਚ ਲਈ। ਉਹ ਜਾਂਦੇ ਨੇ ਤੁਰੇ, ਦੇਖ ਲਓ ਫੋਟੋ ਫਾਟੋ ਖਿੱਚ ਕੇ।
ਇੱਥੇ ਕਰਪਸ਼ਨ ਬਹੁਤ ਆ ਹਨਾ ਰਾਜਸਥਾਨ।
ਉਹ ਮੈਂ ਕਿਤੇ ਸਾਰੇ ਝਾੜੂ ਲਾਊ, ਮਾੜਾ ਜਿਹਾ ਇੱਕ ਗੇਰ ਮਾਰ ਕੇ ਫੋਟੋ ਖਿਚਾ ਕੇ ਵਗ ਗਿਆ ਲੈ। ਰਾਜਸਥਾਨ ਤਾਂ ਕਰਪਸ਼ਨ ਦਾ ਭਰਿਆ ਹੋਇਆ। ਇਹ ਹਾਲ ਨੇ ਟੋਲ ਪਲਾਜ਼ੇ ਵਾਲਿਆਂ ਦੇ।
ਜਿਹੜੇ ਹੁਣ ਮੁੰਡਾ ਆ ਰਿਹਾ ਨਾ ਇੱਕ 21 22 ਸਾਲਾਂ ਦਾ, ਉਹ ਨਹੀਂ ਆਵੇ।
ਨਹੀਂ ਨਹੀਂ, ਇੱਥੇ ਨਹੀਂ ਬੰਦ ਹੁੰਦਾ ਕਰਪਸ਼ਨ। ਆਪਾਂ ਪਹਿਲਾਂ ਸੜਕ ਵਾਲਿਆਂ ਦੀ ਧੂਪ ਬੱਤੀ ਕਰਾਈਏ। ਚੱਲ ਆਪਾਂ ਤਾਂ ਕਰਾਉਣੀ ਆ ਫਾਸਟੈਗ ਤੋਂ ਹੀ ਕਰਾਉਣੀ ਆ ਸੜਕ ਵਾਲਿਆਂ ਦੀ ਧੂਪ ਬੱਤੀ, ਇਹਨਾਂ ਨੂੰ ਕਰਦੇ ਆ।